ਹੈ। ਗੱਲ ਉਹ ਕਹਿੰਦੇ ਹੁੰਦੇ ਆ ਵੀ ਮੱਥਾ ਉੱਥੇ ਲਾਓ, ਮੱਥਾ ਉੱਥੇ ਲਾਓ ਕਹਿੰਦਾ ਜਿੱਥੇ ਕੋਈ ਜਿੱਤਣ ਦੀ ਉਮੀਦ ਨਾ ਹੋਵੇ। ਮੱਥਾ ਉੱਥੇ ਲਾਓ ਜਿੱਥੇ ਜੰਗ ਉਹ ਲੜੋ, ਤਾਕਤਵਰ ਨਾਲ ਜੰਗ ਲੜੋ। ਮੈਨੂੰ ਬੜੇ ਲੋਕ ਕਹਿੰਦੇ, ਬੜੇ ਲੋਕਾਂ ਨੇ ਕਿਹਾ ਤੂੰ ਐਵੇਂ ਹੀ ਲੜੀ ਜਾਂਦਾ, ਐਵੇਂ ਹੀ ਬੋਲੀ ਜਾਂਦਾ, ਆਪਦਾ ਖੂਨ ਮਚਾਈ ਜਾਂਦਾ, ਇਹ ਕੰਮ ਦਾ ਕੋਈ ਫਾਇਦਾ ਨਹੀਂ, ਕੋਈ ਨਾਲ ਨਹੀਂ ਤੁਰਦਾ, ਕੋਈ ਨਾਲ ਨਹੀਂ ਖੜਦਾ, ਤੂੰ ਕਿੱਥੋਂ ਨਸ਼ੇ ਵਿਰੁੱਧ ਬੋਲਦਾ, ਕੌਣ ਤੇਰੇ ਨਾਲ ਤੁਰੂ। ਪਹਿਲਾਂ ਸ਼ੁਰੂ ਸ਼ੁਰੂ 'ਚ ਖਰ ਬਹੁਤ ਲੋਕ ਤੁਰੇ, ਬਾਅਦ ਚ ਲੋਕ ਕਹਿਣ ਲੱਗ ਗਏ ਤੂੰ ਬੱਸ ਕਰ, ਤੈਨੂੰ ਕੋਈ ਮਾਰ ਜੂ, ਆਪਦੇ ਜਵਾਕ ਪਾਲ ਲੈ। ਪਰ ਬਾਈ ਆਪਾਂ ਲੜਨ ਲੱਗੇ, ਆਪਾਂ ਬੋਲਣ ਲੱਗੇ, ਆਪਣੇ ਨਾਲ ਬੜੇ ਲੋਕ, ਬੜੇ ਭਰਾ ਤੁਰੇ, ਬੜੇ ਲੋਕ ਉੱਠ ਕੇ ਲੜਨ ਬੋਲਣ ਲੱਗੇ, ਲੋਕਾਂ ਨੂੰ ਨਸ਼ਾ ਦਿਖਣ ਲੱਗਿਆ। ਦਰ ਰਾਤ ਆਪਾਂ ਬੋਲਣ ਨਹੀਂ ਹਟੇ, ਆਪਾਂ ਇੱਕੋ ਹੀ ਮੁੱਦਾ, ਇੱਕੋ ਹੀ ਮਿਸ਼ਨ ਰੱਖਿਆ, ਕੱਲਾ ਨਸ਼ਾ ਮੁੱਦਾ ਤੇ ਨਸ਼ਾ ਰੋਕਣਾ ਮਿਸ਼ਨ, ਆਪਣੇ ਭਰਾ ਬਚਾਉਣਾ ਆਪਣਾ ਮਿਸ਼ਨ। ਆਪਾਂ ਚਾਰ ਸਾਲਾਂ ਤੋਂ ਇੱਕੋ ਹੀ ਮੁੱਦਾ, ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਹੋਰ ਕਿਸੇ ਮੁੱਦੇ ਤੇ ਖੜੀ ਨਹੀਂ। ਤਾਂ ਹੁਣ ਇਹ ਸਰਕਾਰ, ਇਹ ਸਰਕਾਰ ਨਸ਼ੇ ਵਿਰੁੱਧ ਇਕੱਠੇ ਹੋ ਕੇ ਲੜ ਰਹੀ ਹੈ। ਚਲੋ ਲੜਾਈ ਤਾਂ ਬਾਹਲੇ ਲੋਕ ਕਹਿ ਰਹੇ ਨੇ ਵੀ ਇਹ ਲੜ ਰਹੇ ਨੇ, ਡਰਾਮਾ ਕਰ ਰਹੇ ਨੇ, ਤੇ ਡਰਾਮਾ ਕਰਨ ਜੇ ਮਰਜ਼ੀ ਕਰਨ, ਲੜਾਈ ਤਾਂ ਖੈਰ ਇਹ ਆਪਣੀ ਹੀ ਲੜ ਰਹੇ ਨੇ। ਪਰ ਪਰ ਹੁਣ ਆਓ ਆਪਾਂ ਖਿੱਦੋ ਲੀਰਾਂ ਦੀ ਵਾਲੀ ਗੱਲ ਕਿਉਂ ਕਰਦੇ ਹਾਂ, ਖਿੱਦੋ ਲੀਰਾਂ ਦੀ ਗੱਲ ਕੰਮ ਗੱਲ ਕਿਉਂ ਕਰਦੇ ਹਾਂ ਵੀ ਆਪਾਂ ਖਿੱਦੋ ਲੀਰਾਂ ਦੇ ਦੇੜਨੀ। ਲੈ ਸੁਣ ਲਿਓ ਸਾਰੀ ਗੱਲ। ਹੁਣ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਮਿੰਟ ਦੀ ਇੱਕ ਕਹਾਣੀ ਸੁਣਨਾ, ਸੁਣ ਲਿਓ। ਇੱਕ ਕੋਈ ਮੇਰੇ ਵਰਗਾ ਮਾਤੜ ਮਜ਼ਦੂਰ ਹੁੰਦਾ, ਕੋਈ ਵੀ ਲਾ ਲਓ, ਤੁਹਾਡੇ ਵਰਗਾ ਲਾ ਲਓ, ਇਹਨੂੰ ਸ਼ੇਅਰ ਕਰੀ ਚੱਲਿਓ ਬਾਈ ਬਣ ਕੇ, ਜਾਇਓ ਨਾ, ਸਕਿੱਪ ਨਾ ਕਰਿਓ। ਅੱਜ ਇਹ ਮੇਰੇ ਭਰਾ ਜੁੜੇ ਰਹੋ, ਗੰਦ ਮੰਦ ਬਥੇਰਾ ਦੇਖਦੇ ਹੋ, ਸ਼ੇਅਰ ਕਰਦੇ ਹੋ। ਅੱਜ ਮੈਂ ਤੁਹਾਨੂੰ ਜਮਾ ਅੱਖਾਂ ਖੋਲੂੰ, ਤੁਹਾਡਾ ਆਲਾ ਦੁਆਲਾ ਦਿਖਾਊਂਗਾ, ਤੁਹਾਨੂੰ ਸੱਚ ਬੋਲੂੰਗਾ ਜਮਾ। ਜੇ ਕਿਸੇ ਦੇ ਗੋਡੇ ਕੋਈ, ਹਾਂ ਉਹ ਜਿਹੜਾ ਬੰਦਾ ਕੋਈ ਐਸ ਚਮਚਾ ਟਾਈਪ ਹੋਇਆ ਉਹ ਬੇਸ਼ੱਕ ਦੀ ਨਾ ਦੇਖਿਓ, ਜੋ ਸੱਚਾ ਬੰਦਾ ਹੋਇਆ ਉਹ ਦੇਖ ਸਕਦਾ, ਉਹਨੂੰ ਤਾਂ ਆਪਦੀ ਉਹਦੇ ਦਿਲ ਦੀ ਗੱਲ ਹੀ ਕਰੂੰ ਮੈਂ। ਇੱਕ ਹੀਰਾ ਥਿਆ ਜਾਂਦਾ, ਪਹਿਲਾਂ ਮੈਂ ਤੁਹਾਨੂੰ ਸਟੋਰੀ ਸੁਣਾਉਣਾ ਇੱਕ ਇਹਦੇ ਇਹਦੇ ਰਿਲੇਟਡ ਹੀ। ਇੱਕ ਹੀਰਾ ਮੈਂ ਵੀ ਸੁਣੀ ਆ, ਪੜ੍ਹੀ ਆ। ਇੱਕ ਹੀਰਾ ਥਿਆ ਜਾਂਦਾ ਕਿਸੇ ਮਜ਼ਦੂਰ ਨੂੰ ਸੜਕ ਤੇ ਪਿਆ, ਉਹਨੂੰ ਹੁਣ ਕੀ ਪਤਾ ਹੁੰਦਾ, ਉਹਦੇ ਅੱਖਾਂ 'ਚ ਵੱਜਦਾ ਚਮਕਦਾ, ਉਹ ਚੱਕ ਕੇ ਰਸੋਈ 'ਚ ਰੱਖ ਲੈਂਦਾ ਉਹ ਹੀਰੇ ਨੂੰ ਵੀ ਸੋਹਣਾ ਲੱਗਦਾ। ਸਾਹ ਰੱਖੀ ਰੱਖਦਾ ਹੀਰਾ ਬਥੇਰੇ, ਉਹਦੇ ਚਮਕਾਰੇ ਮਾਰਦਾ ਵੀ ਮੈਂ ਹੀਰਾ, ਮੈਨੂੰ ਵੇਚ ਲੈ, ਮੈਂ ਹੀਰਾ, ਮੈਨੂੰ ਵੇਚ ਲੈ, ਮੈਥੋਂ ਕੰਮ ਲੈ ਲੈ। ਪਰ ਉਹ ਮਜ਼ਦੂਰ ਹੁੰਦਾ ਵਿਚਾਰਾ, ਮੇਰੇ ਵਰਗਾ ਲਾ ਲਓ ਜਾਂ ਆਲੇ ਦੁਆਲੇ ਵਰਗਾ ਲਾ ਲਓ, ਉਹਨੂੰ ਉਹਦੀ ਕੀਮਤ ਦਾ ਨਹੀਂ ਪਤਾ ਲਾ। ਇੱਕ ਦਿਨ ਉਹਦੇ ਘਰੇ ਜੌਹਰੀ ਆ ਜਾਂਦਾ, ਉਹਦੀ ਰਸੋਈ 'ਚ ਪਾਣੀ ਪੀਣ ਨਾਲ ਦੇਖਦਾ ਵੀ ਇਹਦੇ ਪੱਥਰ ਪਿਆ ਹੀਰਾ ਕਿੰਨਾ ਕੀਮਤ ਦਾ, ਤਾਂ ਉਹਨੂੰ ਤਾਂ ਪੱਥਰ ਸਮਝ ਕੇ ਵੀ ਹੀਰਾ ਹੈ, ਤਾਂ ਸ਼ਾਇਦ ਉਹਨੂੰ ਪੁੱਛਦਾ ਵੀ ਆਹ ਕੀ ਚੀਜ਼ ਆ, ਕਹਿੰਦਾ ਉਹਨੂੰ ਪੱਥਰ ਤੇ ਆ ਗਿਆ ਸੀ ਯਾਰ, ਸੋਹਣਾ ਲੱਗਿਆ ਮੈਂ ਰੱਖ ਲਿਆ। ਜੌਹਰੀ ਕਹਿੰਦਾ ਉਹਨੂੰ ਤਾਂ ਪਤਾ ਨਹੀਂ ਤਾਂ ਕਰੋੜਾਂ ਦੀ ਚੀਜ਼ ਹੈ। ਜੌਹਰੀ ਨੂੰ ਕਹਿੰਦਾ ਮੈਨੂੰ ਵੇਚਣਾ, ਉਹ ਕਹਿੰਦਾ ਹਾਂ ਪਾ ਮੁੱਲ। ਉਹ ਕਹਿੰਦਾ ਦੋ ਕੌਡੀਆਂ। ਉਹ ਕਹਿੰਦਾ ਦੋ ਕੌਡੀਆਂ ਪੱਥਰ ਦੀਆਂ, ਕਹਿੰਦਾ ਲੈ ਦੇ। ਜੌਹਰੀ ਨੂੰ ਦੋ ਕੌਡੀਆਂ ਦੇ ਦਿੰਦਾ, ਉਹ ਕਹਿੰਦਾ ਹੀਰਾ ਦੇ। ਉਹ ਉਹਦੀ ਐ ਥੇਲੀ ਤੇ ਤੋਂ ਹੀਰਾ ਧਰਦਾ, ਹੀਰਾ ਜੌਹਰੀ ਦੀ ਮੁੱਠੀ ਚ ਆ ਕੇ ਫੁੱਟ ਜਾਂਦਾ। ਜੌਹਰੀ ਹੀਰੇ ਬਣੀ ਦੇਖ ਕੇ ਰੋਣ ਲੱਗ ਜਾਂਦਾ ਤੇ ਹੀਰੇ ਨੂੰ ਪੁੱਛਦਾ ਵੀ ਤੂੰ ਇਹਦੀ ਰਸੋਈ 'ਚ ਸਾਲ ਤੋਂ ਪਿਆ, ਮੇਰੀ ਤਲੀ ਤੇ ਆ ਕੇ ਕਿਉਂ ਟੁੱਟ ਗਿਆ? ਹੀਰਾ ਕਹਿੰਦਾ ਉਹ ਤਾਂ ਮਜ਼ਦੂਰ ਸੀ, ਉਹ ਤਾਂ ਮਜ਼ਦੂਰ ਸੀ, ਉਹਨੂੰ ਤਾਂ ਮੇਰੀ ਕੀਮਤ ਦਾ ਨਹੀਂ ਪਤਾ ਸੀ, ਪਰ ਤੂੰ ਤਾਂ ਜੌਹਰੀ ਸੀ, ਤੂੰ ਮੇਰੀ ਕੀਮਤ ਦੋ ਦੋ ਕੌਡੀਆਂ ਹੀ ਪਾਈ, ਤੂੰ ਮੇਰੀ ਕੀਮਤ ਦੋ ਕੌਡੀਆਂ ਹੀ ਪਾਈ, ਤੈਨੂੰ ਤਾਂ ਸਭ ਕੁਝ ਪਤਾ ਸੀ। ਇਹੀ ਗੱਲ ਹੈ ਭਾਈ ਅੱਜ ਕੱਲ ਦੇ ਸਮਾਜ ਦੀ, ਅੱਜ ਕੱਲ ਦੇ ਲੋਕਾਂ ਦੀ, ਅੱਜ ਕੱਲ ਦੇ ਲੀਡਰਾਂ ਦੀ। ਇਹ ਸੱਚ ਦਾ ਸਾਥ ਨਹੀਂ ਦਿੰਦੇ, ਇਹ ਹਮੇਸ਼ਾ ਝੂਠ ਨਾਲ ਖੜਦੇ ਨੇ। ਜਦੋਂ ਅਸੀਂ ਲੜਾਈ ਲੜੀ, ਸੁਣ ਲਓ ਗੱਲ, ਜਦੋਂ ਅਸੀਂ ਨਸ਼ੇ ਵਿਰੁੱਧ ਲੜਾਈ ਲੜੀ, ਸ਼ੁਰੂਆਤ ਕਰੀ, ਪਿੰਡਾਂ 'ਚ ਲੋਕ ਜਾਗੇ, ਹਰ ਘਰ 'ਚੋਂ ਲਹਿਰ ਬਣੀ, ਉਦੋਂ ਜਦੋਂ ਅਸੀਂ ਸ਼ੁਰੂ ਕਰੀ, ਮੈਨੂੰ ਜੇਲ੍ਹ 'ਚ ਭੇਜਿਆ, ਜੇਲ੍ਹ 'ਚੋਂ ਆ ਕੇ ਤਾਂ ਇਹਨਾਂ ਨੇ ਉਸ ਲਹਿਰ ਦਾ ਵਿਰੋਧ ਕਰਿਆ। ਇਹਨਾਂ ਦੇ ਲੀਡਰਾਂ ਨੇ, ਇਹਨਾਂ ਹੀ ਇਹ ਪਿੰਡ ਹੋਰ ਸਾਰਾ ਪਿੰਡ ਤੁਰ ਪਿਆ ਕਰੇ, ਪਰ ਇਹ ਕੂਚੀ ਪਾਰਟੀ ਵਾਲੇ ਨਾ ਤੁਰਿਆ ਕਰਨ। ਇੱਕ ਕਾਂਗਰਸ ਚੋਂ ਆਇਆ ਹੋਇਆ, ਸਾਡੇ ਮਾਨਸਾ ਦਾ ਕਾਂਗਰਸ ਚੋਂ ਆਇਆ ਹੋਇਆ ਨੌਜਵਾਨ ਲੀਡਰ, ਜਿਹਨੂੰ ਅਸੀਂ ਚੰਗਾ ਸਮਝਦੇ ਸੀ ਵੀ ਇਹ ਬੰਦਾ ਚੰਗਾ ਤੇ ਸੱਚ ਬੋਲੂ, ਉਹਨੇ ਇੱਥੋਂ ਦੇ ਐਸਐਸਪੀ ਨਾਲ ਉਸ ਸਮੇਂ ਦੇ ਮੌਜੂਦੇ ਨਾਲ ਰੈਲੀ ਕਰੀ ਪੂਰੀ ਵੱਡੀ ਵੀ ਪੰਜਾਬ 'ਚ ਤਾਂ ਨਸ਼ੇ ਨਹੀਂ, ਮਾਨਸਾ 'ਚ ਤਾਂ ਨਸ਼ੇ ਨਹੀਂ ਹੈਗਾ, ਝੋਟਾ ਉਹੀ ਝੂਠ ਮਾਰਦਾ। ਤੇ ਹੁਣ ਉਹੀ ਬੰਦੇ ਕਹਿ ਰਹੇ ਨੇ ਨਸ਼ਾ ਹੈ। ਦੱਸੋ, ਹੈ ਤਾਂ ਇਹ ਆਪਣੀ ਜਿੱਤ ਹੈ, ਇਹ ਰੋਕ ਕੇ ਜਾਵੇ, ਕਿਉਂਕਿ ਕੱਲ ਇਹਨਾਂ ਨੇ ਰੈਲੀ ਕਰੀ ਮਾਨਸਾ। ਮੈਂ ਹੁਣ ਕਿਉਂ ਖਿੱਦੋ ਦੀ ਹੁੰਦੀ ਕਹਿਣਾ, ਕੱਲ ਇਹਨਾਂ ਨੇ ਰੈਲੀ ਕਰੀ ਸਾਡੇ ਮਾਨਸਾ ਸ਼ਹਿਰ 'ਚ, ਰੈਲੀ ਕਰੀ ਕਾਹਦੇ ਵਿਰੁੱਧ? ਨਸ਼ੇ ਵਿਰੁੱਧ। ਇੱਕ ਪਹਿਲਾਂ ਕਰਕੇ ਦੱਸਿਆ ਨਹੀਂ, ਕੱਲ ਫੇਰ ਕਰੀ। ਐਮਐਲਏ ਵਿਜੇ ਸਿੰਗਲਾ ਆਪ ਰੈਲੀ ਦਾ ਮੁੱਖ ਬਣਿਆ, ਨਾਲ ਉਹਦੇ ਚਾਰ ਪੰਜ ਸਰਕਾਰੀ ਮੁਲਾਜ਼ਮ, ਕੇਵਲ ਚਾਰ ਪੰਜ ਉਹਦੇ ਗਨਮੈਨ, ਚਾਰ ਪੰਜ ਉਹਦੇ ਜਿਹੜੇ ਪਾਛੂ ਕਹਿ ਸਕਦੇ ਆਪਾਂ, ਚਲੋ ਮਾੜੀ ਭਾਸ਼ਾ ਤਾਂ ਕਾਹਨੂੰ ਕਹਿਣੀ ਹੈ, ਦੋ ਚਾਰ ਹੋਰ ਜਿਨ੍ਹਾਂ ਨੇ ਠੇਕੇ ਠੂਕੇਦਾਰ ਕੰਮ ਲੈਣਾ ਹੁੰਦਾ ਉਹਦੇ ਨਾਲ। ਉਹ ਜਿੰਦਾਬਾਦ ਮੁਰਦਾਬਾਦ, ਹੱਥ 'ਚ ਨਸ਼ਾ ਖਤਮ ਕਰ ਦਾਂਗੇ, ਨਸ਼ਾ ਖਤਮ ਕਰ ਦਾਂਗੇ। ਉਹ ਤੂੰ ਐਮਐਲਏ ਆ ਭਾਈ, ਉਹ ਤੂੰ ਸ਼ਹਿਰ ਦਾ ਮਾਲਕ ਐ, ਤੈਨੂੰ ਪਤਾ ਨਹੀਂ ਨਸ਼ਾ ਕਿੱਥੇ ਵਿਕਦਾ? ਆ ਵੀਡੀਓ ਪਹੁੰਚਾ ਦਿਓ ਮੇਰੀ ਉਹਦੇ ਤੱਕ, ਉਹਦੇ ਚਮਚਿਆਂ ਤੱਕ। ਉਹਨੂੰ ਤੈਨੂੰ ਪਤਾ ਨਹੀਂ ਵੀ ਨਸ਼ਾ ਕਿੱਥੇ ਵਿਕਦਾ, ਕੌਣ ਵੇਚਦਾ ਦੁਕਾਨਾਂ ਤੇ? ਤੇਰੇ ਨਾਲ ਤਾਂ ਫਿਰ ਅਸੀਂ ਚੰਗੇ ਆਮ ਲੋਕ ਜੋ ਦੁਕਾਨਦਾਰਾਂ ਦੇ ਜਾ ਕੇ ਗਲਾਂ 'ਚ ਹੱਥ ਪਾ ਲੈਂਦੇ ਸੀ। ਤੈਨੂੰ ਪਤਾ ਨਹੀਂ ਵੀ ਫਲਾਨੀ ਦੁਕਾਨ ਵਾਲਾ ਨਸ਼ਾ ਵੇਚਦਾ, ਆਹ ਮੈਡੀਕਲ ਵਾਲਾ ਕੁਆਂਟਲ ਨਸ਼ਾ ਵੇਚਦਾ। ਤੂੰ ਕਿਉਂ ਬਾਜ਼ਾਰਾਂ 'ਚ ਥੋੜਾ ਜਿਹਾ ਨਾਰੇ ਜਿਹੇ ਲਾ ਕੇ ਅਖਬਾਰ 'ਚ ਖਬਰ ਲਾਉਣਾ ਹੈ? ਤੂੰ ਜਾ ਕੇ ਗਲ 'ਚ ਹੱਥ ਪਾ, ਜੇ ਨਹੀਂ ਪੈਂਦਾ ਸਾਨੂੰ ਦੱਸ, ਅਸੀਂ ਲੈ ਕੇ ਜਾਵਾਂਗੇ ਤੈਨੂੰ ਵੀ ਆਹ ਵੇਚਦਾ। ਨਾਲ ਡਰੱਗ ਇੰਸਪੈਕਟਰ ਲੈ ਕੇ ਜਾ ਆਪਦੇ, ਉਹਦੀ ਦੁਕਾਨ ਸੀਜ਼ ਕਰਵਾ, ਲਾਇਸੈਂਸ ਕੈਂਸਲ ਕਰਵਾ। ਤੈਨੂੰ ਪਤਾ ਨਹੀਂ ਇੱਕ ਸੇਠ ਇਹਦੇ ਨਾਲ ਖਬਰੇ ਕੋਈ ਲੀਡਰ ਹੋ, ਮੈਂ ਨਹੀਂ ਜਾਣਦਾ, ਸੇਠ ਭਰਾ ਸੀ, ਉਹ ਬੋਲ ਰਿਹਾ ਇੱਕ ਐਮਸੀ ਫੜ ਲਿਆ ਅਸੀਂ, ਉਹਦਾ ਘਾਟਾ ਦਾ। ਓਏ ਉਹ ਤਾਂ ਫੜ ਲਿਆ, ਉਹਦਾ ਖਾਣ ਪੀਣ ਵਾਲਾ ਸੀ, ਗਰੀਬ ਮਾਤੜ ਸੀ, ਉਹਦੇ ਖਿਲਾਫ ਤੂੰ ਬੋਲੀ ਜਾਂਦਾ। ਤੂੰ ਆਵਦੇ ਭਾਈਚਾਰੇ ਖਿਲਾਫ ਕਿਉਂ ਨਹੀਂ ਬੋਲਦਾ ਭਾਈ ਵੀ ਇੱਥੇ ਕਰੋੜਾਂ ਕਰੋੜਾਂ ਦਾ ਨਸ਼ਾ ਵੇਚਦੇ ਸਾਡੇ ਸਾਡੇ ਭਾਈਚਾਰੇ ਦੇ ਲੋਕ, ਦੁਕਾਨਦਾਰ, ਜਿਹਨਾਂ ਨੇ ਸਾਰੀ ਮਾਨਸਾ ਦੇ ਜਵਾਕ ਖੱਜਲ ਕਰਤੇ। ਆ ਇੱਕ ਲੱਖ ਸੱਠ ਹਜ਼ਾਰ ਕੈਪਸੂਲ ਜਿਹੜਾ ਫੜਿਆ ਸੀ, ਚਾਰ ਵਾਰ ਫੜ ਲਿਆ ਸੀ ਪਹਿਲਾਂ। ਕਿਉਂ ਨਹੀਂ, ਕਿਉਂ ਨਹੀਂ? ਕੀ ਐਮਐਲਏ ਹੋ ਕੇ ਸ਼ਹਿਰ ਦਾ ਮੌਜੂਦਾ ਐ ਨਹੀਂ ਸਰਕਾਰ ਹੋਵੇ ਉੱਪਰ ਲੈ ਕੇ ਤਖਤੀਆਂ, ਨਸ਼ਾ ਬੰਦ ਕਰੋ, ਨਸ਼ਾ ਬੰਦ ਕਰੋ, ਨਸ਼ਾ ਵੇਚਣਾ ਵੀ ਯਾਰ ਤੁਹਾਡੀ ਸਰਕਾਰ ਹੈ। ਆਮ ਬੰਦਾ ਤਾਂ ਕਰਦਾ ਇਹ ਕੰਮ ਚੰਗਾ ਲੱਗਦਾ, ਸਾਡੇ ਵਰਗੇ ਤਾਂ ਅਸੀਂ ਵੀ ਨਹੀਂ ਇਹ ਕੰਮ ਕਰਦੇ ਸੀ, ਅਸੀਂ ਜਾ ਕੇ ਗਲ 'ਚ ਹੱਥ ਪਾਉਂਦੇ ਸੀ ਵੇਚਣ ਵਾਲੇ। ਜਦੋਂ ਅਸੀਂ ਪਾਉਂਦੇ ਸੀ, ਅਸੀਂ ਰੈਲੀਆਂ ਕਰਦੇ ਸੀ, ਸਾਡਾ ਇਹ ਲੋਕ ਵਿਰੋਧ ਕਰਦੇ ਸੀ, ਸਾਡੇ ਤੇ ਸੌ ਸੌ ਲੱਛਣ ਲਾਉਂਦੇ ਸੀ, ਸੌ ਸੌ ਇਲਜ਼ਾਮ ਲਾਉਂਦੇ ਸੀ। ਚਲੋ ਕੋਈ ਗੱਲ ਨਹੀਂ, ਜੇ ਕੋਈ ਸਾਡਾ ਪ੍ਰੋਗਰਾਮ ਕਰਾਉਂਦਾ ਸੀ, ਇਹ ਪੰਚਾਇਤਾਂ ਦੀਆਂ ਪੰਚਾਇਤਾਂ ਚੱਕ ਲੈਂਦੇ ਸੀ। ਲੁਧਿਆਣੇ ਜ਼ਿਲ੍ਹੇ 'ਚ ਪੰਜ ਪਿੰਡਾਂ ਦੀਆਂ ਪੰਚਾਇਤਾਂ ਨੇ ਸਾਡਾ ਪ੍ਰੋਗਰਾਮ ਕਰਵਾਇਆ। ਸੁਣ ਲਓ ਗੱਲ, ਪ੍ਰੋਗਰਾਮ ਧਰਤਾ ਪੂਰਾ ਵੱਡਾ ਇਕੱਠ ਹੋਣਾ ਸੀ, ਉੱਥੋਂ ਦੀ ਸਾਰੀ ਪੰਚਾਇਤ ਹੀ ਚੱਕ ਲਈ ਜੀ, ਥਾਣੇ 'ਚ ਰੱਖੀ ਦੋ ਦਿਨ ਵੀ ਜੇ ਪ੍ਰੋਗਰਾਮ। ਬੁਢਲਾਡੇ ਦੇ ਮੁੰਡਿਆਂ ਨੇ ਪ੍ਰੋਗਰਾਮ ਕਰਾਇਆ, ਘਰੇ ਸੀਆਈ ਸਟਾਫ ਇੰਟੈਲੀਜੈਂਸੀ ਨੇ ਗੇੜੇ ਮਾਰ ਮਾਰ ਘਰ ਨੀਵਾਂ ਕਰਤਾ, ਉਹ ਵਿਚਾਰੇ ਡਰ ਗਏ। ਕਿਤੇ ਵੀ ਪ੍ਰੋਗਰਾਮ ਕਰਦੇ ਪੰਜਾਹ ਪਿੰਡਾਂ ਨੇ ਮੇਰੇ ਕੋਲੇ, ਸਾਡੇ ਕੋਲੇ ਕਾਪੀਆਂ ਤੇ ਲਿਖੇ ਪਏ ਨੇ ਪ੍ਰੋਗਰਾਮ ਜਿਹੜੇ ਕੈਂਸਲ ਕਰਵਾਏ ਨੇ ਡਰਾ ਕੇ ਵੀ ਤੁਸੀਂ ਝੋਟੇ ਨੂੰ ਕਿਉਂ ਬੁਲਾਉਣੇ ਹੋ, ਅਸੀਂ ਤੁਹਾਡੇ ਤੇ ਪਰਚਾ ਕਰ ਦਾਂਗੇ, ਅਸੀਂ ਤੁਹਾਡੇ ਤੇ ਆਹ ਕਰ ਦਾਂਗੇ, ਤੁਸੀਂ ਐਂ ਕਰਦੇ ਹੋ। ਤੇ ਹੁਣ ਤੁਸੀਂ ਆਪ ਉਹ ਕੰਮ ਕਰ ਰਹੇ ਹੋ ਜੀ।
ਦਿਓ ਜਵਾਬ ਮੇਰੀ ਇਸ ਗੱਲ ਦਾ ਵੀ ਹੁਣ ਤੁਸੀਂ ਉਹ ਉਦੋਂ ਹੀ ਲੋਕਾਂ ਦੇ ਨਾਲ ਖੜ ਜਾਂਦੇ। ਮੈਨੂੰ ਕਹਿੰਦੇ ਤੂੰ ਹੋ ਪਰੇ ਭਾਈ, ਘਰੇ ਬਹਿ ਜਾ, ਤੂੰ ਮਾੜਾ ਬੰਦਾ। ਤੁਸੀਂ ਆਪ ਉਹ ਮੁਹਿੰਮ ਦਾ ਅਗਵਾ ਅਗਵਾਹੀ ਕਰ ਲੈਂਦੇ। ਤੁਸੀਂ ਤਾਂ ਉਸ ਮੁਹਿੰਮ ਨੂੰ ਕੁਚਲਿਆ ਮੁਚਲਿਆ ਤੇ ਹੁਣ ਉਹੀ ਮੁਹਿੰਮ ਦੀ ਕਾਪੀ ਕਰਕੇ same to same Natha Singh and Prem Singh. ਪਰ ਤੁਸੀਂ ਕੀ ਕਰ ਰਹੇ ਹੋ? ਕਾਪੀ ਦਾ ਕਰ ਰਹੇ ਹੋ, ਕਾਪੀ ਕਰ ਰਹੇ ਹੋ, ਦਿਖਾਵਾ ਕਰ ਰਹੇ ਹੋ ਕਿ ਉਹ ਗਾਹਾਂ ਵੋਟਾਂ ਨੇ, ਤੁਸੀਂ ਵੋਟਾਂ ਨੇ, ਤੁਸੀਂ ਅਸਲ 'ਚ ਕੰਮ ਨਹੀਂ ਕਰ ਰਹੇ। ਜੇ ਤੁਸੀਂ ਅਸਲ 'ਚ ਕੰਮ ਕਰਦੇ ਹੋ ਜੀ, ਤੁਹਾਨੂੰ ਤਾਂ ਲੋੜ ਹੀ ਨਹੀਂ ਇਸ਼ਤਿਹਾਰ ਛਪਾਉਣ ਦੀ। ਤੁਸੀਂ ਤਾਂ ਸਿੱਧਾ ਇੱਥੇ ਨਸ਼ਾ ਵਿਕਦਾ ਉੱਥੇ ਪਹੁੰਚੋ, ਮੈਂ ਚੱਲਦਾ, ਮੈਨੂੰ ਲੈ ਕੇ ਚੱਲ ਐਮਐਲਏ ਸਾਹਿਬ ਨਾਲ, ਮੈਂ ਦੱਸੂ। ਮੈਨੂੰ ਕੋਈ, ਤੁਸੀਂ ਤਾਂ ਸਾਡਾ ਵਿਰੋਧ ਕਰਿਆ, ਦੇਖੋ ਜੀ, ਤੁਸੀਂ ਤਾਂ ਸਾਡਾ ਵਿਰੋਧ ਕਰਦੇ ਸੀ, ਸਾਡੇ ਤੇ ਪਰਚੇ ਪਵਾਉਂਦੇ ਸੀ, ਸਾਡੇ ਤੇ ਇਲਜ਼ਾਮ ਲਾਉਂਦੇ ਸੀ, ਪਰ ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ। ਅਸੀਂ ਕਹਿੰਦੇ ਤੁਸੀਂ ਨਸ਼ਾ ਖਤਮ ਕਰੋ। ਅਸੀਂ ਲੋਕਾਂ ਨੂੰ ਬੇਨਤੀ ਕਰਦਾ ਵੀ ਭਾਈ ਇਹਨਾਂ ਦੇ ਨਾਲ ਉੱਠ ਕੇ ਤੁਰੋ। ਜਿਹੜੇ ਮਾਂ ਪਿਓ ਮੈਨੂੰ ਫੋਨ ਕਰਦੇ ਨੇ, ਉਹ ਵੀ ਇਹਨਾਂ ਦੇ ਜਾਓ ਵੀ ਆ ਆਹ ਦੁਕਾਨ ਵੇਚਦੀ ਉਹਨੂੰ ਬੰਦ ਕਰਾ, ਤੇਰੇ ਕੋਲੇ ਪਾਵਰ ਹੈ ਇਹਨਾਂ ਦੀ। ਅੱਛਾ, ਜੇ ਨਹੀਂ ਵੇਚਦਾ ਉਹਨਾਂ ਦੀ ਪ੍ਰਾਪਰਟੀ ਜਾਂਚ ਕਰਾ। ਹੁਣ ਦੋ ਦਿਨ ਸਖਤਾਈ ਹਟ ਜਾਣਗੇ, ਤੁਹਾਡੇ ਆਪ ਦੇ ਬੰਦੇ ਤੁਸੀਂ ਹਟਾਤੇ ਹੋਣਗੇ, ਦੋ ਦਿਨ ਸਖਤਾਈ ਹਟ ਜਾਣਗੇ ਵਿੱਚੋਂ, ਬਾਅਦ ਚ ਫਿਰ ਵੇਚਣ ਲੱਗ ਜਾਣਗੇ। ਉਹਨਾਂ ਦੀ ਪ੍ਰਾਪਰਟੀ ਦੀ ਜਾਂਚ ਕਰੋ, ਤੁਹਾਨੂੰ ਪਤਾ ਹੈ, ਬਾਏ ਨੇਮ ਪਤਾ ਹੈ, ਨਾ ਕਿਉਂ ਨੀ ਲੈਂਦੇ? ਖਾਣ ਪੀਣ ਵਾਲੇ ਮਜ਼ਦੂਰਾਂ ਤੇ ਗਰੀਬਾਂ ਤੇ ਤੁਸੀਂ ਪਰਚੇ ਪਾਈ ਜਾਂਦੇ ਹੋ, ਅੱਜ ਵੀ ਪਾਈ ਜਾਂਦੇ ਹੋ। ਆ ਮੈਨੂੰ ਹੁਣੇ ਹੁਣ ਫੋਨ ਆਇਆ ਬੰਦੇ ਦਾ, ਕਹਿੰਦਾ ਆ ਜਾ ਤੈਨੂੰ ਹਾਤਾ ਦਿਖਾਵਾਂ। ਦਸ ਤਿੰਨ ਬੰਦੇ ਬੈਠੇ ਨਸ਼ਾ ਕਰੀ ਜਾਂਦੇ ਸੀ। ਮੈਂ ਯਾਰ ਮੈਂ ਰੋਜ਼ ਰੋਜ਼ ਕੀ ਟੋਏ ਟਿੱਬੇ ਦਿਖਾਈ ਜਾਵਾਂ ਯਾਰ। ਆ ਹੁਣ ਦੀ ਗੱਲ ਹੀ ਆ, ਮੈਂ ਤਾਂ ਲਾਈਵ ਹੋਇਆ ਵੀ ਇਹ ਖਿੱਦੋ ਲੀਰਾਂ ਦੀ ਬਣਾਈ ਹੈ, ਡਰਾਮਾ ਕਰ ਰਹੇ ਨੇ, ਅੱਗੇ ਵੋਟਾਂ ਆਉਣੀਆਂ ਨੇ। ਚਲੋ ਆਪਣਾ ਤਾਂ ਇਹਨਾਂ ਦੇ ਕੋਲ ਆਪਾਂ ਸਿੱਧੇ ਸਾਦੇ ਬੰਦੇ ਸੀ। ਮੈਨੂੰ ਬੜਾ ਇਹ ਏਜੰਸੀਆਂ ਦਾ ਬੰਦਾ ਹੈ, ਇਹ ਫਲਾਨਾ, ਇਹਦੇ ਪਿੱਛੇ ਕੋਈ ਤਾਕਤ ਹੈ, ਜਾਂ ਇਹ ਫਲਾਨਾ ਇਹ ਫਲਾਨਾ। ਆ ਫਿਰਦਾ ਮੈਂ ਚਾਰ ਸਾਲ ਹੋ ਗਏ ਲੜੀ ਜਾਂਦਾ, ਉਵੇਂ ਚੱਪਲਾਂ ਹੀ ਤੁਰਿਆ ਫਿਰਦਾ ਸਾਰਾ ਦਿਨ। ਫੇਰ ਤੁਸੀਂ ਮੈਨੂੰ ਗੁੰਡਿਆਂ ਬਦਮਾਸ਼ੀਆਂ ਤੋਂ, ਨਸ਼ਾ ਵੇਚਣ ਤੋਂ ਧਮਕੀਆਂ ਦਵਾਉਂਦੇ ਰਹੇ, ਤੈਨੂੰ ਮਰਵਾ ਦਾਂ। ਕੱਲ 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 ਮੈਨੂੰ ਆਇਆ ਵੀ ਬਾਹਰ ਨਾ ਹੀ ਨਹੀਂ, ਤੈਨੂੰ ਕੋਈ ਕੰਮ ਕਿਸੇ ਬੰਦੇ ਨੇ ਦੱਸਤਾ ਵੀ ਇੱਥੇ ਤੇਰੀ ਫੀਲਡਿੰਗ ਲਾਈ ਹੋਈ ਆ ਭਾਈ ਫਲਾਨੇ ਬੰਦੇ ਨੇ, ਜੇਲ੍ਹ ਚੋਂ ਨਿੱਤ ਦਾ ਕੰਮ। ਤੁਸੀਂ ਕਦੇ ਉਹ ਨਹੀਂ ਸੋਚਿਆ, ਉਹ ਨਹੀਂ ਪੁੱਛਿਆ। ਤੇ ਫਿਰ ਜੀ ਤੁਸੀਂ ਹੁਣ ਜਿਹਦਾ ਆਪ ਅਰੇ ਤਖਤੀਆਂ ਚੱਕੀਆਂ ਨੇ ਕੱਲ ਚੱਕ ਲੀਆਂ, ਚਲੋ ਕੋਈ ਗੱਲ ਨਹੀਂ, ਬਹੁਤ ਚੰਗੀ ਗੱਲ, ਤੁਸੀਂ ਨਸ਼ੇ ਵਿਰੁੱਧ ਲੜਨ ਲੱਗੇ ਹੋ, ਪਰ ਤਖਤੀਆਂ ਚੱਕਣ ਦਾ ਕੀ ਫਾਇਦਾ ਹੈ? ਇਸ਼ਤਿਹਾਰਬਾਜ਼ੀ ਤੇ ਤੁਸੀਂ ਪੰਜਾਹ ਲੱਖ ਰੁਪਇਆ ਲਾਤਾ, ਪੰਜਾਹ ਲੱਖ ਤਾਂ ਹਰੇਕ ਸ਼ਹਿਰ 'ਚ ਤੁਸੀਂ ਨਸ਼ਾ ਛਡਾ ਸਕਦੇ ਜਵਾਕਾਂ ਦਾ। ਕੱਲ ਮੈਨੂੰ ਇੱਕ ਪਰਸੋਂ ਹੈ ਪਿਓ ਦਾ ਫੋਨ ਆਇਆ, ਸੁਣ ਲਓ ਗੱਲ, ਪੱਚੀ ਤੀਹ ਕਿੱਲੇ ਪਿਓ ਕੋਲੇ ਜ਼ਮੀਨ ਆ, ਬਾਰਾਂ ਸਾਲ ਹੋ ਗਏ ਮੰਜੇ ਤੋਂ ਪਿਆ, ਮੰਜੇ ਤੇ ਪਿਆ। ਉਹਨੇ ਮੈਨੂੰ ਫੋਨ ਕਰਿਆ, ਕਹਿੰਦਾ ਬਾਈ ਝੋਟੇ ਮੇਰਾ ਮੁੰਡਾ ਨਸ਼ਾ ਕਰਦਾ। ਮੈਂ ਕਿਹਾ ਭਾਈ ਬੰਨ ਲਾ ਪਹਿਲਾਂ। ਮੈਨੂੰ ਕਹਿੰਦਾ ਮੇਰਾ ਮੰਜੇ ਤੇ ਪਿਆ ਬਾਰਾਂ ਸਾਲਾਂ ਦਾ। ਮੈਂ ਕਿਹਾ ਆਦੀ ਪਿੰਡ ਦੀ ਪੰਚਾਇਤ ਨੂੰ ਕਹਿ ਦੇ, ਆਦੇ ਪਿੰਡ ਦੇ ਮੈਂਬਰਾਂ ਨੂੰ ਕਹਿ ਦੇ। ਕਹਿੰਦਾ ਸਭ ਨੂੰ ਕਹਿ ਕੇ ਦੇਖ ਲਿਆ, ਕੋਈ ਕੁਛ ਨਹੀਂ ਕਰਦਾ, ਇਕੱਠੇ ਹੋ ਜਾਣਗੇ। ਬਾਈ ਤੁਸੀਂ, ਮੈਂ ਨਹੀਂ ਕਹਿੰਦਾ ਲੜੋ, ਆ ਕਿਸੇ ਪਹਿਰੇਦਾਰ ਬਣਾਵਾਂ। ਜਦੋਂ ਅਸੀਂ ਪਹਿਰੇਦਾਰ ਬਣਾਈ ਸੀ ਉਦੋਂ ਉਦੋਂ ਤੁਸੀਂ ਪਰਚੇ ਪਾਉਣੇ ਸ਼ੁਰੂ ਕਰਤੇ, ਜਿਹੜੇ ਮੁੰਡੇ ਲੜਦੇ ਸੀ ਉਹਨਾਂ ਦੇ ਕਤਲ ਕਰਵਾਤੇ। ਤੁਹਾਡੀ ਹੀ ਪਾਰਟੀ ਦੇ ਬੰਦੇ ਨੇ ਸਾਦਕ ਸਾਡੇ ਬੰਦੇ ਦਾ ਕਤਲ ਕਰਿਆ, ਤੁਹਾਡੀ ਐਮ ਐਮਐਲਏ ਵਿੱਚ ਨਾਲ ਉਹ ਬੰਦੇ ਦੇ ਮਰਵਾਉਂਦੇ। ਅੱਧੇ ਤੁਹਾਡੇ ਐਮਐਲਏ ਚਿੱਟਾ ਬਕਿਆਉਣ ਚ ਨੇ, ਮੈਂ ਅੱਜ ਕਹਿ ਦੂੰ। ਆ ਤਲਵੰਡੀ ਤੋਂ ਮੈਨੂੰ ਕੱਲ ਵੀਡੀਓ ਆਈ ਹੈ, ਵੇਚਣ ਵਾਲੇ ਜਿਹੜੇ ਕਹਿੰਦੇ ਨੇ ਅਸੀਂ ਇਹੋ ਕਰਾਂਗੇ, ਵੱਡੇ ਬੰਦੇ ਖਾਣ ਪੀਣ ਵਾਲਿਆਂ ਦੇ ਚਾਰ ਤੇ ਕਾਰਵਾਈ ਕਰਕੇ ਉਹ ਬਸਤੀਆਂ 'ਚ ਜਾ ਕੇ ਕੀ ਕਰ ਲਓਗੇ ਜੀ? ਡੀਆਈਜੀ ਸਾਹਿਬ ਮਾਨਸਾ ਆਏ, ਬਹੁਤ ਇਮਾਨਦਾਰ ਬੰਦੇ ਨੇ ਹਰਜੀਤ ਸਿੰਘ ਚਹਿਲ, ਸਾਨੂੰ ਪਤਾ, ਸਾਰੇ ਪੰਜਾਬ ਨੂੰ ਪਤਾ, ਉਹ ਇਮਾਨਦਾਰ ਬਹੁਤ, ਉਹਨੇ ਕਿਹਾ ਵੀ ਹੈ। ਪਰ ਉਹ ਵਿਚਾਰਾ ਕੀ ਕਰਦੇ, ਪਿੱਛੇ ਤਾਂ ਉਹ ਬੰਦੇ ਖੜੇ ਸੀ ਜਿਹੜੇ ਹੱਥ ਲੈਂਦੇ ਨੇ, ਉਹਦਾ ਕੀ ਕਸੂਰ ਹੈ? ਮੈਂ ਡੀਆਈ ਸਾਹਿਬ ਨੂੰ ਖੁਦ ਮਹਾਤੋ ਕਹਿੰਦਾ ਵੀ ਤੁਹਾਡੇ ਪਿੱਛੇ ਜੀ ਲੋੜ ਹੀ ਤੁਹਾਨੂੰ ਤਾਂ ਤੁਹਾਡੇ ਮੁਲਾਜ਼ਮਾਂ ਨੂੰ ਪਤਾ ਵੀ ਕਿਹਦਾ ਨਸ਼ਾ ਹੈ।
ਤੁਹਾਡੇ ਮੁਲਾਜ਼ਮਾਂ ਨੂੰ ਪਤਾ ਵੀ ਕਿਹਦਾ ਨਸ਼ਾ ਕਿੱਥੋਂ ਆਉਂਦਾ, ਕੌਣ ਵੇਚਦਾ। ਤੁਹਾਡਾ ਇੱਕ ਬਹੁਤ ਉਦੋਂ ਐਸਐਚਓ ਸੀ ਜਿਹੜਾ ਇੱਕ ਲੱਖ ਸੱਠ ਹਜ਼ਾਰ ਵਾਲਾ ਅਸੀਂ ਫੜਿਆ, ਤੁਸੀਂ ਗੋਲੀ ਫੜੀ, ਅਸੀਂ ਫੜਿਆ ਆ ਸਾਰੇ ਸ਼ਹਿਰ ਦੇ ਵਿੱਚ ਸਮਾਜ ਸੇਵੀ ਸੀ ਉਦੋਂ ਫੜਿਆ ਸੀ। ਉਹਨੇ ਸਾਨੂੰ ਬਾਹਰ ਕਰਕੇ ਉਹਦੇ ਉਹਦੇ ਨਾਲ ਪੰਦਰਾਂ ਵੀਹ ਹਜ਼ਾਰ ਦੀ ਸੈਟਿੰਗ ਕਰ ਲਈ ਸੀ ਉਦੋਂ। ਉਹਦੀ ਜਾਂਚ ਕਰ ਲਓ, ਹੁਣ ਉਹ ਸਸਪੈਂਡ ਵੀ ਚੱਲੀ ਜਾਂਦਾ। ਹੋਰ ਕਈ ਅਫਸਰ ਨੇ ਤੁਹਾਡੇ ਵਿੱਚ, ਮੈਂ ਸਾਰੇ ਨਹੀਂ ਕਹਿੰਦਾ, ਬਹੁਤ ਚੰਗੇ ਵੀ ਇਮਾਨਦਾਰ ਵੀ ਮੈਨੂੰ ਫੋਨ ਕਰਦੇ ਨੇ ਵੀ ਝੋਟੇ ਯਾਰ ਕੀ ਕਰੇ, ਤੂੰ ਸਹੀ ਹੈ, ਅਸੀਂ ਤੇਰੇ ਨਾਲ। ਪਰ ਵੱਡੇ ਵੱਡੇ ਅਫਸਰ, ਹਰੇਕ ਬੰਦਾ ਮੈਂ ਨਹੀਂ ਕਹਿੰਦਾ, ਕਾਲੀਆਂ ਭੇਡਾਂ ਕੁਛ ਕੁ ਨੇ ਜਿਹਨਾਂ ਨੂੰ ਇਹ ਆਦਤ ਪੈ ਰੱਖੀ ਹੈ। ਮੈਂ ਦੱਸ ਦੂੰਗਾ ਜੀ, ਆਹ ਤੁਹਾਡੇ ਆਹ ਆਹ ਨੇ ਬੰਦੇ ਜਿਹੜੇ ਜਿਹੜੇ ਸੰਬੰਧ ਰੱਖਦੇ ਨੇ ਸਮਗਲਰਾਂ ਨਾਲ, ਛੋਟੇ ਮੁਲਾਜ਼ਮ ਹੀ ਵੱਡੇ ਮੁਲਾਜ਼ਮ। ਤੁਹਾਡੇ ਹਰੇਕ ਮੁਲਾਜ਼ਮ ਨੂੰ ਪਤਾ, ਲਗਭਗ ਅੱਧੇ ਮੁਲਾਜ਼ਮ ਤੁਹਾਡੇ ਨਸ਼ਾ ਕਰਦੇ ਨੇ, ਉਹ ਬਲੈਕੀਆਂ ਤੋਂ ਹੀ ਲੈ ਕੇ ਆਉਂਦੇ ਨੇ, ਵੇਚਣ ਵਾਲਿਆਂ ਤੋਂ ਲੈ ਕੇ ਆਉਂਦੇ ਨੇ। ਬਾਰਾਂ ਚ ਖੜੇ ਉਹਦੇ ਮਾਤਾ ਨੇ ਦੱਸਿਆ ਤਾਂ ਹੈਗਾ ਵੀ ਸਵੇਰੇ ਸਵੇਰੇ ਚਾਰ ਮੁਲਾਜ਼ਮ ਆਉਂਦੇ ਨੇ ਅਲੱਗ-ਅਲੱਗ ਗੱਡੀਆਂ 'ਚ। ਦੂਰ ਨਹੀਂ ਜਾਊਂਗਾ, ਧੀਆਂ ਭੈਣਾਂ ਵੀ ਸਾਡੇ ਸ਼ਹਿਰ ਦੀਆਂ, ਹਰੇਕ ਸ਼ਹਿਰ ਦੀਆਂ, ਹਰੇਕ ਜ਼ਿਲ੍ਹੇ ਦੀ ਕਹਾਣੀ ਹੈ। ਇਹ ਇਹਨਾਂ ਨੇ ਖਿੱਦੋ ਬਣਾ ਰੱਖੀ ਹੈ ਲੀਰਾਂ ਦੀ ਵੋਟਾਂ ਲੈਣ ਦੇ ਮਾਰੇ ਨੇ। ਇਹ ਲੀਰਾਂ ਇਕੱਠੀਆਂ ਹੋਈਆਂ ਨੇ ਹੁਣ। ਮੈਂ ਕਿਉਂ ਲੀਰਾਂ ਕਹਿਣਾ? ਕਿਉਂਕਿ ਜਦੋਂ ਅਸੀਂ ਇਹ ਕਰ ਰਹੇ ਸੀ, ਇਹ ਲੀਰਾਂ ਸਾਨੂੰ ਬੁੜਕ ਬੁੜਕ ਬੋਲਦੀਆਂ ਸੀ, ਸਾਡੇ ਨਾਲ ਨਹੀਂ ਤੁਰੇ ਭਾਈ ਤੁਸੀਂ ਲੀਰੋ ਉਦੋਂ। ਕੱਲ ਕਿਵੇਂ? ਕੱਲ ਬੰਦੇ ਦਾ ਸਾਰੇ ਦਸ ਬਾਰਾਂ ਸੀ, ਐਮਐਲਏ ਹੋਵੇ ਤੇ ਬੰਦੇ ਦਸ ਹੋਣ। ਮੈਨੂੰ ਬੰਦੇ ਨੇ ਫੋਨ ਕਰਿਆ ਵੀ ਝੋਟੇ ਆ ਜਾ, ਆਹ ਕਰ ਰਿਹਾ। ਮੈਂ ਯਾਰ ਕਰਨ ਦੋ, ਨਸ਼ੇ ਵਿਰੁੱਧ ਕਰ ਰਿਹਾ, ਆਪਾਂ ਕਿਉਂ ਵਿਰੋਧ ਕਰਨਾ ਹੈ ਨਾ? ਜੇ ਸਿਆਣਾ ਹੁੰਦਾ, ਚੰਗਾ ਹੁੰਦਾ ਤਾਂ ਮੈਡੀਕਲਾਂ ਤੇ ਜਾਂਦਾ, ਜਿਹੜੇ ਵੇਚਦੇ ਨੇ ਉਹਨਾਂ ਨੂੰ ਕਹਿੰਦਾ, ਓਏ ਤੁਸੀਂ ਨਸ਼ਾ ਵੇਚਦੇ ਹੋ ਬਰ ਮੇਰੇ ਰਾਜ 'ਚ। ਵਿਜੇ ਸਿੰਗਲਾ ਜੀ, ਗੱਲ ਸੁਣ ਲਓ ਮੇਰੀ, ਤੁਹਾਨੂੰ ਕਹਿ ਰਹੇ ਹੈ, ਤੁਸੀਂ ਕਹਿੰਦੇ ਜਾ ਕੇ ਮੈਡੀਕਲਾਂ ਤੇ, ਤੁਹਾਨੂੰ ਪਤਾ ਹੈ ਉਹ ਤੁਸੀਂ ਨਸ਼ਾ ਨਹੀਂ ਵੇਚਣਾ ਅੱਜ ਤੋਂ ਬਾਅਦ। ਹੁਣ ਸਾਡੀ ਸਰਕਾਰ ਨੇ ਨਸ਼ੇ ਤੇ ਰੋਕ ਲਾਈ ਆ, ਪਰ ਤੁਸੀਂ ਕਹਿ ਨਹੀਂ ਸਕਦੇ ਮੈਡੀਕਲਾਂ ਪਰ ਜਾ ਕੇ। ਕਿਉਂ ਨਹੀਂ ਕਹਿ ਸਕਦੇ? ਤੁਹਾਨੂੰ ਵੀ ਪਤਾ ਤੁਸੀਂ ਕਿਉਂ ਨਹੀਂ ਕਹਿ ਸਕਦੇ। ਸੱਚਾ ਬੰਦਾ ਕਹਿ ਦੂਗਾ, ਸੱਚਾ ਬੰਦਾ ਕਹਿ ਦੂਗਾ। ਤੁਹਾਡੀ ਪਾਰਟੀ 'ਚ ਵੀ ਸੱਚੇ ਬੰਦੇ ਬਹੁਤ ਨੇ ਵਿਚਾਰੇ, ਜੋ ਵਰਕਰ ਨੇ ਦਸ ਦਸ ਸਾਲਾਂ ਤੁਰੇ ਫਿਰਦੇ ਨੇ, ਉਹ ਕਹਿੰਦੇ ਨੇ, ਮੈਨੂੰ ਵੀ ਮਿਲਦੇ ਨੇ, ਉਹ ਕਹਿੰਦੇ ਨੇ, ਕਹਿੰਦੇ ਕੀ ਕਰੀਏ। ਪਰ ਜੇ ਤੁਸੀਂ ਹੁਣ ਲੜਨ ਲੱਗੇ ਹੋ, ਜੱਜ ਕੇ ਲੜੋ, ਡਟ ਕੇ ਲੜੋ, ਵੇਚਣ ਵਾਲਿਆਂ ਦੇ ਘਰਾਂ ਜਾਓ। ਆਹ ਪਾਰਟੀ ਬਾਜੀ ਰੈਲੀਆਂ ਲੋਕ ਇਕੱਠੇ ਕਰਨ ਵਾਲਾ ਕੰਮ ਨਾ ਕਰੋ। ਦਸ ਬੰਦੀ ਬਥੇਰੇ ਨੇ, ਪੰਜ ਬੰਦੀ ਬਥੇਰੇ ਨੇ, ਉਹਨਾਂ ਨਾਲ ਪੁਲਿਸ ਦੀ, ਡਰੱਗ ਇੰਸਪੈਕਟਰ ਦੀ ਡਿਊਟੀ ਲਾਓ, ਉਹਨਾਂ ਨੂੰ ਕਹੋ ਆਹ ਬੰਦਾ ਨਸ਼ਾ ਵੇਚਦਾ ਵੇਚਦਾ। ਹੁਣ ਤੁਹਾਡੇ ਕੋਲ ਤਾਂ ਪੈਸਾ ਵੀ ਹੈ, ਪਾਵਰ ਵੀ ਹੈ, ਤੁਸੀਂ ਚਾਹੋ ਚੁਟਕੀ 'ਚ ਨਸ਼ਾ ਖਤਮ ਹੋ ਸਕਦਾ। ਇਹੀ ਆ ਮੈਂ ਪਹਿਲਾਂ ਕਹਿੰਦਾ ਸੀ, ਮੇਰਾ ਤਾਂ ਮਨੋਰਥ ਹੀ ਇਹ ਸੀ ਵੀ ਕੋਈ ਲੜਨ ਲੱਗੇ। ਬਾਹਲੇ ਮੈਨੂੰ ਕਹਿੰਦੇ ਸੀ ਗਾਹਾਂ ਵਾਲੀ ਵੋਟਾਂ ਆਉਣਗੀਆਂ, ਅਗਲੀਆਂ ਵੋਟਾਂ 'ਚ ਤੂੰ ਆਪ ਖੜਾ ਹੋ ਜੀ। ਮੈਂ ਕਿਹਾ ਯਾਰ ਆਪਾਂ ਕੀ ਕਰਨਾ ਜਾਂ ਗਾਹਾਂ ਵਾਲੇ ਦੀ ਕਿਉਂ ਉਡੀਕ ਕਰਨੀ, ਆਪਾਂ ਇਹਨਾਂ ਨੂੰ ਹੀ ਲਾਉਣਾ। ਪਰ ਹੁਣ ਲਾ ਤਾਂ ਦਿੱਤੇ ਬੋਲਣ, ਹੁਣ ਸੱਚ ਵੀ ਬੋਲਣ ਲਾਉਣੇ ਨੇ। ਅੱਛਾ ਬੋਲਣ ਲੱਗ ਜਾਣਗੇ, ਇਹ 'ਚ ਕੋਈ ਦਿੱਕਤ ਨਹੀਂ। ਜੇ ਮੇਰੀ ਇਹ ਵੀਡੀਓ ਸੁਣੂਗਾ ਜਿਹੜਾ ਬੰਦਾ, ਉਹ ਸੱਚ ਬੋਲੂਗਾ, ਉਹ ਜਾ ਕੇ ਬਲੈਕੀ ਨੂੰ ਕਹੂ, ਵੇਚਣ ਵਾਲੇ ਨੂੰ ਫੜੂਗਾ, ਨਾ ਕਿ ਖਾਣ ਪੀਣ ਵਾਲੇ। ਮੈਂ ਦੇਖਦਾ ਖਾਣ ਪੀਣ ਵਾਲੇ ਮਰੀਜ਼ ਦੀਆਂ ਤਲਾਸ਼ੀਆਂ ਲੈ ਕੇ ਉਹਨਾਂ ਲੱਪੜ ਮਾਰੀ ਜਾਂਦੇ ਨੇ। ਤਲਾਸ਼ੀਆਂ ਲੈ ਲਓ, ਉਹਨਾਂ ਤੋਂ ਪੁੱਛ ਲਓ ਤੂੰ ਕਿੱਥੋਂ ਲੈ ਕੇ, ਇਹਨਾਂ ਨੂੰ ਕੁੱਟਣ ਦਾ ਕੀ ਫਾਇਦਾ ਮਰੀਜ਼ਾਂ ਨੂੰ? ਜਾਂ ਤਾਂ ਤੁਹਾਡੇ ਪਿੰਡ ਦੇ ਜਵਾਕ ਨੇ, ਉਹਨਾਂ ਦਾ ਇਲਾਜ ਕਰਾਓ। ਲਖਬੀਰ ਸਿੰਘ ਜੀ, ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਅਠੱਤਰ ਅਠੱਤੀ ਸੱਤ ਸੌ ਉੱਨੀ। WhatsApp ਤੇ ਜਦੋਂ ਮਰਜ਼ੀ ਮੈਨੂੰ ਕਾਲ ਕਰ ਲਿਓ। ਮੈਂ ਜਿਹੜੇ ਆ ਮੇਰੇ ਪਿੰਡਾਂ ਦੇ ਵੀਰ ਮੇਰੇ ਨਾਲ ਕਨੈਕਟ ਸੁਣੀ ਜਾਂਦੇ ਲਾਈਵ ਜਿੰਨੇ, ਕਿ ਆਪਾਂ ਨੂੰ ਸੱਚਾ ਬੰਦਾ ਸੁਣੂ, ਚਮਚਾ ਟਾਈਪ ਬੰਦਾ ਨਹੀਂ ਸੁਣਦਾ, ਨਾ ਹੀ ਆਪਾਂ ਨੂੰ ਸ਼ੇਅਰ ਕਰੇ, ਹਨਾ। ਜ਼ਿਆਦਾਤਰ ਹੁਣ ਮੈਥੋਂ ਪਾਰਟੀਆਂ ਵਾਲੇ ਵੀ ਦੂਰ ਰਹਿੰਦੇ ਨੇ, ਜ਼ਿਆਦਾਤਰ ਮੈਥੋਂ ਪਾਰਟੀਆਂ ਦੂਰ ਰਹਿੰਦੇ ਨੇ, ਕਹਿੰਦੇ ਝੋਟੇ ਜੀਭ ਮਲਵੀ ਰੱਖੀ। ਮੈਂ ਜੀਭ ਮੈਂ ਕਿਵੇਂ ਮਲਵੀ ਰੱਖ ਲਾਂ, ਮੈਂ ਤਾਂ ਸੱਚ ਬੋਲਣਾ।
ਉਹ ਫਿਰ ਅਗਲੇ ਨੂੰ ਚੁੱਭ ਜਾਂਦਾ, ਚੁੱਭ ਜਾਂਦਾ। ਹੁਣ ਤੁਸੀਂ ਆਪ ਦੱਸੋ, ਮੈਂ ਜਥੇਦਾਰ ਹਰਪ੍ਰੀਤ ਨੂੰ ਹਰ ਹੁਣ ਜਥੇਦਾਰ ਤੱਕ ਹਰਪ੍ਰੀਤ ਨੂੰ ਸਵਾਲ ਕਰੇ ਸੀ, ਬੜੇ ਲੋਕਾਂ ਨੇ ਮੈਨੂੰ ਬੜੀਆਂ ਗਾਲਾਂ ਕੱਢੀਆਂ ਸੀ। ਉਸ ਮਹੀਨੇ ਬਾਅਦ ਉਹਦਾ ਕੀ ਕੁਛ ਸਾਹਮਣੇ ਆਇਆ? ਮੈਂ ਉਹ ਤਾਂ ਮੈਂ ਤਾਂ ਹੱਥ ਜੋੜ ਕੇ ਇਲਜ਼ਾਮ ਕਰੇ ਵੀ ਤੁਸੀਂ ਜਥੇਦਾਰੋਂ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰੋ। ਹੁਣ ਉਹ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਹੋਈ ਤਾਂ ਡਰਾਮਾ ਹੋਣ ਲੱਗ ਗਿਆ। ਉਹ ਪੈਸੇ ਗੱਫੇ ਮਿਲਦੇ ਨੇ ਉਹਨਾਂ ਨੂੰ, ਉਹ ਕਿਵੇਂ ਲੱਭੇ ਲੱਗਣ ਲੱਗ ਗਿਆ? ਇੱਕ ਇੱਕ ਬਹੁਤ ਵੱਡਾ ਲੀਡਰ ਹੋਰ ਹੈ, ਨਵੀਆਂ ਲਾ ਲਓ ਪੁਰਾਣੀਆਂ ਲਾ ਲਓ, ਜੋ ਨਸ਼ਾ ਕਰਨ ਵਾਲੇ ਬੱਚੇ ਨੇ, ਨਸ਼ਾ ਕਰਨ ਵਾਲੇ ਭਰਾ ਨੇ, ਉਹਨਾਂ ਨੂੰ ਤੁਸੀਂ ਤੰਗ ਕਰਦੇ ਹੋ। ਜੋ ਕਿਲੋ ਕਿਲੋ ਵੇਚਦੇ ਨੇ ਉਹਨਾਂ ਨੂੰ ਆ ਮੈਡੀਕਲ ਵਾਲਾ ਮੈਨੂੰ ਕੱਲੇ ਕੱਲੇ ਦਾ ਪਤਾ ਹੈ, ਤੁਹਾਨੂੰ ਆਪ ਨੂੰ ਪਤਾ, ਤੁਹਾਡੇ ਹਰੇਕ ਬੰਦੇ ਨੂੰ ਪਤਾ ਹੈ ਜੀ। ਕਿਉਂ ਨਹੀਂ ਰੋਕਦੇ? ਜੇ ਰੋਕ ਜੋ ਸਾਡੇ ਭਰਾ ਬਚ ਜਾਣ। ਹੁਣ ਮੇਰੀ ਗੱਲ ਸੁਣ ਲਓ, ਕੋਈ ਵੀ ਕੋਈ ਵੀ ਬੰਦਾ ਨਸ਼ਾ ਕਰਦਾ ਉਹ ਰੱਬ ਦੇ ਨੇੜੇ ਹੋਊਗਾ। ਜੋ ਨਸ਼ਾ ਕਰੂਗਾ ਉਹ ਰੱਬ ਦਾ ਬੰਦਾ, ਮੈਂ ਸਾਫ਼ ਕਹਿਣਾ, ਨਸ਼ਾ ਕਰਨ ਵਾਲਾ ਜੋ ਕਰਦਾ ਉਹ ਰੱਬ ਉਹ ਉਹ ਰੱਬ ਦੇ ਨੇੜੇ ਹੋ ਜਦੋਂ ਛੱਡ ਜੂਗਾ। ਕਿਉਂ? ਉਹਨੂੰ ਵਿਚਾਰੇ ਨੂੰ ਯਾਰ, ਜਿਹੜਾ ਬੰਦਾ ਆਪਦੇ ਟੀਕਾ ਆਪ ਲਾ ਰਿਹਾ, ਆਪਦੀ ਮੌਤ ਆਪ ਸੇੜ ਰਿਹਾ, ਜ਼ਹਿਰ ਪੀ ਰਿਹਾ, ਉਹਨੂੰ ਤਾਂ ਵਿਚਾਰੇ ਨੂੰ ਉਹ ਲੁੱਟਾਂ ਖੋਹਾਂ ਵੀ ਤਾਂ ਕਰਦਾ, ਘਰੋਂ ਪੈਸੇ ਨਹੀਂ ਮਿਲਦੇ। ਤੁਸੀਂ ਉਹਨੂੰ ਫੜ ਕੇ ਮਾਰ ਕੁੱਟ ਕਰ ਦੋ ਤੇ ਪਰਚੇ ਪਾਉਣੇ ਯਾਰ, ਕਿੱਥੇ ਭੁਗਤੋਗੇ, ਕਿੱਥੇ ਜਾਣਾ ਦਿਓਗੇ? ਇਲਾਜ ਕਰਾਓ, ਜਿੰਨੇ ਦੇ ਇਸ਼ਤਿਹਾਰ ਛਪਾਏ ਜਾਂਦੇ, ਤੁਸੀਂ ਹਸਪਤਾਲ ਖੋਲ ਸਕਦੇ ਹੋ ਤਕੜੇ, ਐਨੇ ਤੁਸੀਂ ਹਸਪਤਾਲ ਖੋਲ ਸਕਦੇ ਹੋ, ਬੱਚਿਆਂ ਦਾ ਇਲਾਜ ਕਰਾ ਸਕਦੇ ਹੋ। ਮਾਵਾਂ ਤਾਂ ਬਿਲਕਦੀਆਂ ਫਿਰਦੀਆਂ। ਆ ਕੱਲ ਇੱਕ ਮੇਰਾ ਦੋਸਤ ਸੀ ਵਿਚਾਰਾ, ਹੁਣ ਸਾਡੇ ਨਾਲ ਰਹਿੰਦੇ ਵੀ ਕਈ, ਮੇਰੇ ਨਾਲ ਰਹਿੰਦੇ ਵੀ ਕਈ, ਮੇਰੇ ਨਾਲ ਰਹਿੰਦੇ। ਹੁਣ ਮੇਰੇ ਨਾਲ ਜ਼ਿਆਦਾਤਰ ਕੌਣ ਨਸ਼ਾ ਕਰਨ ਵਾਲੇ ਜਵਾਕ ਹੀ ਹੁੰਦੇ ਨੇ ਜਾਂ ਮੇਰਾ ਸਾਥ ਦਿੰਦੇ ਨੇ। ਉਹ ਹੁਣ ਜਿੰਨਾ ਚਿਰ ਤਾਂ ਨਾਲ ਰਹੇ ਠੀਕ ਹੈ, ਜਦੋਂ ਕੋਈ ਮਾੜੀ ਮੋਟੀ ਊਚ ਨੀਚ ਹੋ ਜਾਂਦੀ ਹੈ, ਕਿਉਂਕਿ ਆਮਦਨੀ ਦਾ ਬਹਾਨਾ ਚਾਹੀਦਾ, ਤਾਂ ਉਹ ਗਲਤ ਰਾਹ ਤੇ ਪੈ ਜਾਂਦੇ ਨੇ। ਜਾਂ ਸਰਕਾਰ ਪੱਟ ਲੈਂਦੀ ਹੈ ਨਾਲ ਫਿਰਦੇ ਬੰਦਿਆਂ ਨੂੰ, ਆ ਜਿਹੜੇ ਸਰਕਾਰ ਨਹੀਂ ਕਹਿੰਦਾ ਪ੍ਰਸ਼ਾਸਨ, ਆਹ ਜਿਹੜੇ ਬਕਿਆਉਣ ਵਾਲੇ ਹੁੰਦੇ ਨੇ, ਬਦਨਾਮ ਕਰੀਏ ਵੀ ਇਹਨੂੰ ਕਿਸੇ ਲੋੜ ਦੀ ਲਹਿਰ ਨੂੰ ਤੋੜੀਏ। ਪਰ ਯਾਰ ਮੈਂ ਤਾਂ ਆਪ ਦੇ ਦਾਇੱਤ ਆਪ ਦਾ ਜ਼ਿੰਮੇਦਾਰ ਹਾਂ ਇਕੱਲਾ, ਮੈਂ ਕਿਸੇ ਨਾਲ ਵਾਲੇ ਦੀ ਕੀ ਜ਼ਿੰਮੇਵਾਰੀ ਲੈ ਸਕਦਾ? ਹਰ ਜੇ ਕੋਈ ਮੇਰੇ ਨਾਲ ਦਾ ਵਿਚਾਰਾ ਨਸ਼ਾ ਕਰ ਕਰ ਵੀ ਲੈਂਦਾ, ਮੈਂ ਉਹਨੂੰ ਸਮਝਾਉਣਾ ਪਿਆਰ ਨਾਲ ਵੀ ਹਟ ਜਾ ਯਾਰ, ਕੀ ਫਾਇਦਾ ਹਨਾ, ਆਪਾਂ ਕੋਈ ਨਸ਼ਾ ਕਰਨ ਵਾਲੇ ਦਾ ਯਾਰ ਕੀ ਦੋਸ਼, ਉਹ ਕਹਿੰਦੇ ਝੋਟੇ ਮਿਲੀ ਜਾਂਦਾ, ਕੀ ਕਰੀਏ। ਅਗਲਾ ਐਂ ਕਹਿੰਦਾ ਜਾ ਕੇ ਟੱਕਰ ਮਾਰ ਢਿੱਡ 'ਚ। ਹੁਣ ਮੈਂ ਜੇ ਟੱਕਰ ਮਾਰਦਾ ਸੀ, ਮਾਰੀ ਵੀ ਸੀ, ਅਸੀਂ ਗਰਾਊਂਡ ਤੇ ਕੰਮ ਕਰਿਆ, ਗਰਾਊਂਡ ਤੇ ਤਾਂ ਕਹਿੰਦੇ ਆ, ਹਿੱਕ ਠੋਕ ਕੇ ਕਹਿੰਦੇ ਆ, ਜੇ ਇੱਕ ਗੱਲ ਵੀ ਝੂਠ ਬੋਲੀ ਆ ਹੁਣ ਤੱਕ ਤਾਂ ਗਲ ਵਢਾ ਲਾਂਗੇ। ਫਿਰ ਅਸੀਂ ਕਿਸੇ, ਦੇਖੋ ਜੀ, ਅਸੀਂ ਕਿਸੇ ਪਾਰਟੀ ਨਾਲ ਜੁੜੇ ਨਹੀਂ। ਤੁਸੀਂ ਕਹਿ ਦਿੰਦੇ ਹੋ ਤਾਂ ਸਿਆਸੀ ਬੰਦਾ ਬਾਫਲਾ ਬਾਦਲ ਕਾ ਹੈ, ਕਾਂਗਰਸ ਦਾ, ਬੀਜੇਪੀ ਦਾ ਜਾਂ ਨਵਿਆਂ ਦਾ ਪੁਰਾਣੇ ਦਾ, ਅਸੀਂ ਕਿਸੇ ਪਾਰਟੀ ਦਾ ਉਹ ਨਹੀਂ ਹੈਗੇ, ਅਸੀਂ ਆਮ ਲੋਕ ਐ। ਤੁਹਾਨੂੰ ਵੀ ਇਹ ਗੱਲ ਦਾ ਪਤਾ ਹੈ, ਅਸੀਂ ਤੁਹਾਡੇ ਕਿਸੇ ਵੋਟਾਂ 'ਚ ਨਹੀਂ ਵਿਰੋਧ ਕਰਦੇ, ਪਹਿਲਾਂ ਨਹੀਂ ਕਰਿਆ ਗਾ, ਕਿਸੇ ਹੋਰ ਪਾਰਟੀ ਦਾ ਵੀ ਨਹੀਂ ਕਰਨਾ, ਕਾਂਗਰਸੀਆਂ ਦਾ ਕਰੀਏ ਨਾ ਅਕਾਲੀਆਂ ਦਾ ਕਰੀਏ। ਜੋ ਜਿੱਤੇ ਹਾਰੇ ਅਸੀਂ ਕਿਸ ਤੋਂ ਕੁਝ ਨਹੀਂ ਲੈਣਾ। ਅਸੀਂ ਤਾਂ ਸਾਡਾ ਤਾਂ ਮੁੱਦਾ ਹੀ ਇੱਕ ਹੈ, ਸਿਰਫ ਨਸ਼ਾ, ਨਸ਼ੇ ਤੇ ਹੀ ਲੜਾਂਗੇ। ਹੁਣ ਤੁਸੀਂ ਲੜਨ ਲੱਗ ਗਏ, ਅੱਜ ਮੈਂ ਵੀਡੀਓ ਪਾਤੀ, ਮੈਂ ਹੁਣ ਦੇਖਦਾ ਚੁੱਪ ਕਰਦਾ, ਮੈਂ ਨਹੀਂ ਜਾਂਦਾ। ਮੈਂ ਅੱਜ ਵੀਡੀਓ ਪਾਉਣ ਜਾਂਦਾ ਸੀ ਪਹਿਲਾਂ, ਮੈਂ ਚਲੋ ਇੱਕ ਦੋਨਾਂ 'ਚ ਕੰਟਰੋਲ, ਹੌਲੀ ਹੌਲੀ ਕੰਟਰੋਲ ਹੁੰਦਾ। ਤੁਹਾਡੇ ਨਾਲ ਬੇ ਬਣ ਜੂ ਲੋਕ, ਤੁਹਾਡੇ ਨਾਲ ਸਾਡੇ ਨਾਲ ਜੁੜ ਗਏ। ਤੁਹਾਡੇ ਕੋਲ ਤਾਂ ਪਾਵਰ ਹੈ, ਪੈਸਾ ਹੈ, ਗੱਡੀਆਂ, ਸਾਰਾ ਕੁਝ ਹੈ। ਤੁਹਾਡੇ ਨਾਲ ਤਾਂ ਲੋਕ ਆਪ ਮੇਰੇ ਕੋਲ, ਮੈਂ ਹੁਣ ਚਾਹਾਂ ਪੰਜਾਹ ਸੌ ਬੰਦਾ ਇੱਕ ਮਿੰਟ 'ਚ ਮੇਰੇ ਨਾਲ, ਮੈਂ ਕਿੱਥੇ ਮੋਢੇ ਤੇ ਜਾ ਕੇ ਲੈ ਜਾਵਾਂ ਉਹਨਾਂ ਨੂੰ? ਨਾ ਮੇਰੇ ਕੋਲ ਮੋਟਰਸਾਈਕਲ, ਨਾ ਗੱਡੀ, ਨਾ ਤੇਲ, ਜਿੰਨਾ ਕੁ ਹੈਗਾ ਚਲੋ ਯਾਰ ਦੋਸਤ ਉਹਨਾਂ ਅਸੀਂ ਕਰ ਲੈਂਦੇ ਆ ਭਾਈ, ਇੱਥੇ ਤੁਹਾਨੂੰ ਠੀਕ ਲੱਗਦਾ। ਤੁਸੀਂ ਤਾਂ ਜੀ ਬੇ ਬਣਾ ਸਕਦੇ ਹੋ, ਹੂੰ ਸਕਦੇ ਹੋ ਨਸ਼ਾ। ਹੁਣ ਜੇ ਲੱਗੇ ਹੋ ਗੁਰੂ ਘਰ, ਮੰਦਰ, ਮਸਜਿਦ ਜਾ ਕੇ ਸਹੁੰ ਪਾਓ, ਵੋਟਾਂ ਲੈਣ ਲਈ ਨਾ ਕਰੋ, ਸੱਚੇ ਮਨ ਨਾਲ ਕਰੋ, ਲੋਕ ਆਪ ਹੀ ਵੋਟਾਂ ਪਾ ਕੇ ਜਿਤਾ ਦੇਣਗੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਲੋਕ ਤੁਹਾਨੂੰ ਜਿਤਾ ਦੇਣਗੇ, ਤੁਹਾਡੇ ਕੀਤੇ ਜ਼ੁਲਮ ਭੁੱਲ ਜਾਣਗੇ, ਮੈਂ ਵੀ ਭੁੱਲ ਜਾਊਂਗਾ, ਮੇਰੇ ਤੇ ਪੰਦਰਾਂ ਪਰਚੇ ਹੋਰ ਪਾ ਜਾਓ, ਪਰ ਨਸ਼ਾ ਖਤਮ ਕਰ ਦਿਓ, ਹੋਰ ਅਸੀਂ ਕੁਝ ਨਹੀਂ ਮੰਗਦੇ, ਨਾ ਹੀ ਕਦੇ ਕਿਸੇ ਦਾ ਵਿਰੋਧ ਕਰੀਏ ਫਿਰ ਕੱਲੇ ਨਸ਼ੇ ਦੇ। ਪਰ ਤੁਸੀਂ ਜੀ ਕਿੱਥੋਂ, ਤੁਸੀਂ ਕਿੱਥੋਂ, ਤੁਸੀਂ ਕਰਨ ਵਾਲੇ ਹੁੰਦੇ ਉਹਦੀ ਸਾਡੇ ਨਾਲ ਖੜਦੇ, ਉਹ ਤਾਂ ਸਾਡੇ ਤੇ। ਹਾਂ, ਇੱਕ ਬਣਾ ਵਾਲੀ ਜ਼ਰੂਰ ਬੋਲਿਆ ਸੀ, ਉਹ ਵੀ ਜੀਭ ਵਾਲੀਆਂ ਗੋਲੀਆਂ ਵਾਸਤੇ ਕੱਲਾ, ਪਰ ਬਣਾ ਵਾਲੀ ਵੀ ਕੀ ਕਰੇ, ਉਹਦੇ ਇਲਾਕੇ 'ਚ ਬਥੇਰਾ ਵਿਕਦਾ। ਸ਼ੇਅਰ ਕਰ ਦਿਓ, ਸੱਚ ਨਾਲ ਨਾ ਤਾਂ ਲੋਕ ਖੜਨ। ਹਾਂ, ਮੈਂ ਕਹਾਂ ਮੈਂ ਸੰਸਥਾ ਬਣਾਉਣੀ ਹੈ, ਮੈਂ ਆ ਵੋਟਾਂ 'ਚ ਖੜਾ ਹੋਣਾ ਹੈ, ਮੈਂ ਫਲਾਨੀ ਪਾਰਟੀ ਨਾਲ ਜੁੜ ਜੂੰਗਾ, ਲੋਕ ਐ ਆਉਣਗੇ ਹੁਰਲ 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 ਕਰਦੇ, ਐ ਨਹੀਂ ਸੋਚਦੇ ਵੀ ਸਾਡੇ ਬੱਚੇ ਮਰ ਰਹੇ ਨੇ, ਉਹ ਸਾਡੇ ਬੱਚੇ ਮਰ ਰਹੇ ਨੇ। ਇਹ ਗੱਲ ਮੈਂ ਝੂਠ ਕਹਿਣਾ? ਮੈਂ ਹਰੇਕ ਘਰ, ਹਰੇਕ ਗਲੀ, ਹਰੇਕ ਮਾਰਚ, ਮੈਂ ਤਾਂ ਭਾਈ ਕਿਸੇ ਲਈ ਨਹੀਂ ਲੜਦਾ, ਮੈਂ ਤਾਂ ਆਪਦੇ ਜਵਾਕਾਂ ਦੇ ਭਵਿੱਖ ਲਈ ਲੜਦਾ। ਆਪਦੇ ਦੋ ਜਵਾਕ ਨੇ ਮੇਰੇ ਵੀ, ਉਹ ਨਾ ਮਾੜੇ ਰਾਹਾਂ ਤੇ ਪੈਣ। ਮੈਂ ਮਾੜੇ ਰਾਹਾਂ ਤੇ ਤੁਰਿਆ, ਮੈਂ ਸਪੋਰਟਸਮੈਨ ਸੀ ਤਕੜਾ, ਮੇਰੇ ਤਿੰਨ ਸਟਾਰ ਹੁੰਦੇ ਮੋਢਿਆਂ ਤੇ, ਨੰਬਰ ਮੇਰਾ ਆ ਗਿਆ ਸੀ, ਚੰਗੇ ਲੈਵਲ ਦਾ ਸੀ, ਮੈਂ ਗਲ ਗਿਆ, ਮੈਂ ਨਹੀਂ ਚਾਹੁੰਦਾ ਮੇਰੇ ਬੱਚੇ ਗਲਣ। ਸਾਫ਼ ਜਿਹੀ ਗੱਲ ਆ, ਮੈਂ ਕੋਈ ਕੋਈ ਐਵੇਂ ਕਹੋ ਵੀ ਮੈਂ ਕਹਾਂ ਵੀ ਮੈਂ ਕੋਈ ਆ ਸੰਸਥਾ ਖੋਲਤੀ, ਮੈਨੂੰ ਪੈਸੇ ਪਾ ਦਿਓ, ਮੈਂ ਆਪਦਾ ਆਹ ਹਾਂ, ਮੇਰੀ ਪੂਰੀ ਗੱਲ, ਸਮਾਜ ਸੇਵੀ ਵੀ ਬੜੇ ਬੜੇ ਮੈਨੂੰ ਹੁਣ ਪਤਾ ਲੱਗਿਆ, ਆੜੇ ਇੰਸਟਾਗ੍ਰਾਮ ਵਾਲੇ ਨੇ, ਇਹ ਤਾਂ ਇਹੋ ਜਿਹਾ ਕੁਛ ਕਰਦੇ ਨੇ, ਹੁਣ ਕੀ ਕਹਾਂ, ਇੰਨਾ ਯਾਰ ਜੂਆ ਖੇਡਦੇ ਨੇ, ਜਨਾਨੀਬਾਜ਼ੀ ਕਰਦੇ ਨੇ, ਉਹ ਤੁਹਾਨੂੰ ਲੋਕ ਪੈਸੇ ਦਿੰਦੇ ਨੇ, ਇਹੋ ਜਿਹਾ ਕੁਛ ਨਾ ਕਰੋ। ਮੈਂ ਆਪਦੀ ਅੱਖੀਂ ਦੇਖਿਆ ਯਾਰ, ਲੋਕਾਂ ਦਾ ਪੈਸਾ ਪਵਾ ਕੇ ਅਸੀਂ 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 ਸੰਸਥਾ ਖੜੀ ਕਰਾਂਗੇ, ਅਸੀਂ ਆਹ ਖੜੀ ਕਰਾਂਗੇ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਇਹੋ ਜਿਹਾ ਕੁਛ ਲੈ। ਇੱਕ ਇੱਕ ਲੋਕਾਂ ਦਾ ਲੋਕਾਂ ਦਾ ਪੈਸਾ ਹੈ, ਅਸੀਂ ਤਾਂ ਕੋਈ ਕਿਸ ਤੋਂ ਲੈਂਦੇ ਨਹੀਂ ਭਾਈ, ਨਾ ਗਾਹਾਂ ਲਈਏ ਨਾ ਹੁਣ ਲਈਏ, ਨਾ ਹੀ ਕੋਈ ਦਿੰਦਾ ਯਾਰ। ਹੋਰ ਗੱਲ ਮੁਕਾਓ, ਕੋਈ ਖਿੱਲਾਂ ਦਾ ਬੈਟ ਨਹੀਂ ਲੈ ਕੇ ਆਉਂਦਾ ਦੀਵਾਲੀ ਵਿਸਾਖੀ ਤੇ, ਹੋਰ ਤਾਂ ਕੀ ਕਿਸੇ ਦੀ ਕੀ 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 ਉਮੀਦ ਆਸ ਕਰ ਸਕਦੇ ਹਾਂ। ਸਾਫ਼ ਜਿਹੀ ਗੱਲ ਕਹਿਤੀ। ਹਾਂ, ਇਹਨਾਂ ਦੇ ਬਥੇਰੇ ਡੱਬੇ ਉਦੋਂ ਦੇਖਿਆ ਲੋਹੜੀ ਵਾਲਾ ਦਿਨ, ਦੀਵਾਲੀ ਵਾਲਾ ਢੇਰ ਲਾ ਦਿੰਦੇ ਨੇ ਲੋਕ, ਹਨਾ। ਠੀਕ ਹੈ ਜੀ ਭਾਈ, ਇਹ ਆਪਣੀਆਂ ਗੱਲਾਂ ਸੀ, ਇਹ ਚ ਕੋਈ ਵੀ। ਹਾਂ, ਜਦੋਂ ਮੈਂ ਲੜਦਾ ਸੀ, ਜਦੋਂ ਮੈਂ ਲੜਦਾ ਸੀ, ਮੈਂ ਜਦੋਂ ਦੀ ਮੈਂ ਲੜਾਈ ਸ਼ੁਰੂ ਕਰੀ ਆ ਨਸ਼ੇ ਖਿਲਾਫ, ਤਿੰਨ ਵਾਰ ਜੀ ਮੈਂ ਛਿੱਤਰ ਖਾ ਲਏ ਪੁਲਿਸ ਤੋਂ ਬੁੱਚੜਾਂ ਵਾਂਗੂ, ਮੈਂ ਖਾ ਲਏ, ਮੇਰੇ ਨਾਲ ਦਿਆਂ ਨੇ ਖਾ ਲਏ, ਮਾਈਆਂ ਨੇ ਖਾ ਲਏ, ਤਿੰਨ ਵਾਰ ਬਸ ਨਸ਼ੇ ਵਿਰੁੱਧ ਲੜਦੇ ਦੀ। ਘੱਟੋ ਘੱਟ ਨਾ ਵਾਰਾ ਚਾਲੀ ਵਾਰ ਮੈਨੂੰ ਘਰੇ ਨਜ਼ਰਬੰਦ ਕਰਤਾ। ਮੈਂ ਕੌਣ, ਮੈਂ ਤਾਂ ਆਮ ਬੰਦਾ ਚੱਪਣ ਵਾਲਾ। ਚਾਲੀ ਵਾਰ ਮੈਨੂੰ ਘਰੇ ਨਜ਼ਰਬੰਦ ਰੱਖਿਆ ਵੀ ਇਹਦੀ ਬੇਬ ਨਾ ਵੱਡੀ ਹੋਵੇ। ਮੈਨੂੰ ਧਰਨਿਆਂ ਵੱਡੇ ਧਰਨੇ ਜਾਣ ਦਿੱਤਾ ਵੀ ਇਹ ਲੋਕਾਂ ਨਾਲ ਕਨੈਕਟ ਨਾ ਹੋਵੇ। ਲੋਕ ਮੈਨੂੰ ਕਹਿੰਦੇ ਤੂੰ ਸਾਡੇ ਖਾਤਰ ਨਹੀਂ ਆਉਂਦਾ। ਮੈਂ ਕਿਹਾ ਬਾਈ ਕਿਵੇਂ ਆਵਾਂ, ਘਰੇ ਬੰਦ ਕਰ ਲੈਂਦੇ। ਇੱਕ ਦਿਨ ਪਹਿਲਾਂ ਉਹਨਾਂ ਪਰ ਰਹਿ ਜਾ, ਕਿੱਥੇ ਰਹਿ ਜਾ ਬਾਈ, ਜਾਨ ਦਾ ਖਤਰਾ ਹੈ, ਹਰੇਕ ਨਾਲ ਬੈਰ ਹੈ, ਨਸ਼ਾ ਵੇਚਣ ਵਾਲਾ ਬੈਰ ਹੈ। ਅਗਲੇ ਨੂੰ ਕਹਿ ਦਿੰਦੇ ਨੇ ਫੜ ਕੇ ਤੁਹਾਨੂੰ ਝੋਟੇ ਨੇ ਫੜਾਇਆ ਵੀ ਜਵਾਕ ਨੂੰ। ਮੈਂ ਤਾਂ ਕਦੇ ਕਿਸੇ ਨੂੰ ਕੋਈ ਨਹੀਂ ਅੱਜ ਤੱਕ ਕਿਹਾ ਵੀ ਇਹਨੂੰ ਫੜੋ, ਮੈਂ ਤਾਂ ਕੱਲੇ ਮੈਡੀਕਲ ਵਾਲਿਆਂ ਦੇ ਵਿਰੁੱਧ ਹਾਂ ਤੇ ਚਿੱਟੇ ਵਾਲਿਆਂ ਦੇ ਵਿਰੁੱਧ। ਅਗਲਾ ਮੈਨੂੰ ਜੇਲ੍ਹਾਂ ਸੁਨੇਹੇ ਲਵਾਈ ਜਾਂਦਾ। ਹੁਣ ਇੱਕ ਜੇਲ੍ਹਾਂ ਤੋਂ ਸੁਨੇਹੇ ਲਵਾਈ ਜਾਂਦਾ ਸੀ, ਆਹ ਹੁਣ ਬਾਹਰ ਆਇਆ, ਅੱਠ ਨੌ ਦਿਨ ਹੋ ਗਏ। ਮੈਂ ਉਹਨੂੰ ਫੋਨ ਲਾਉਂਗਾ ਇੱਕ ਦਿਨ ਤੱਕ ਤਾਂ ਮੈਂ ਸੁਨੇਹਾ ਲਵਾਤਾ ਸੀ, ਬਾਹਰ ਆ ਗਿਆ ਤਾਂ ਜੇਲ੍ਹ ਤੋਂ ਮੈਨੂੰ ਰੋਜ਼ ਕਹਿੰਦਾ ਸੀ ਮਾਰੂੰਗਾ ਮਾਰੂੰਗਾ, ਲਿਆ ਤੇਰੇ ਕੋਲੇ ਕਿਹੜੀ ਤੋਪ ਹੈ, ਤੇਰੀ ਤੋਪ ਮੂਹਰੇ ਖੜਦਾ।
ਆ ਕੇ ਫਿਰ ਨਸ਼ਾ ਵੇਚਣ ਲੱਗ ਗਿਆ। ਲੈ ਕੀ ਕਰ ਲਾਂਗੇ, ਛੱਡ ਦਿੰਦੇ ਨੇ ਉਹਦੀ। ਵੀਹ ਵਾਰ ਮੈਨੂੰ ਪੰਜਾਹ ਵਾਰ ਘਰੇ ਨਜ਼ਰਬੰਦ ਕਰਿਆ। ਆ ਸਾਡੇ ਏਰੀਏ ਦਾ ਲੀਡਰ ਤੁਸੀਂ ਜਾਣਦੇ ਹੋ, ਕਾਂਗਰਸ ਚੋਂ ਆਇਆ ਸੀ, ਨੌਜਵਾਨ ਮੁੰਡਾ, ਸਾਨੂੰ ਆਇਆ ਸੀ ਵੀ ਹੱਕ ਸੱਚ ਦੀ ਗੱਲ ਕਰੂ। ਉਹਨੇ ਵੀ ਚੱਲਦੀਆਂ ਰੈਲੀਆਂ 'ਚ ਨੌਜਵਾਨ ਇਕੱਠੇ ਕਰੇ, ਕਿ ਨੌਜਵਾਨ ਨੌਜਵਾਨ ਮਗਰ ਹੁੰਦੇ ਨੇ। ਉਹ ਆ ਗਏ ਵਿਚਾਰੇ, ਆ ਕੇ ਉਰੇ ਉਹਨਾਂ ਨੇ ਰੈਲੀ ਕਰੀ ਭਗਤ ਸਿੰਘ ਚੌਂਕ 'ਚ, ਤਾਂ ਉਹਨਾਂ ਨੇ ਗੱਜ ਵੱਜ ਕੇ ਕਿਹਾ ਮਾਨਸਾ 'ਚ ਤਾਂ ਕਹਿੰਦੇ ਨਸ਼ੀ ਨਹੀਂ ਜੀ, ਇੱਥੇ ਤਾਂ ਪਲੇਅਰ ਨੇ। ਤੇ ਹੁਣ ਫਿਰ ਕਿੱਥੋਂ ਆ ਗਿਆ? ਤੁਸੀਂ ਪਹਿਲਾਂ ਕਿਉਂ ਨਹੀਂ ਬੋਲੇ ਜੀ? ਉਦੋਂ ਲੋਕਾਂ ਨੇ ਜਦੋਂ ਮੁਹਿੰਮ ਬਣੀ ਸੀ ਉਦੋਂ ਸਾਥ ਕਿਉਂ ਨਹੀਂ ਦਿੱਤਾ? ਹੁਣ ਤੁਸੀਂ ਕਿਉਂ ਫਿਰ ਹੁਣ ਜੇ ਚੱਲੇ ਹੋ ਤਾਂ ਫਿਰ ਲੜੋ ਸੱਚ ਨਾਲ, ਸੱਚ ਬਣ ਕੇ। ਜਿਹੜੇ ਵੇਚਣ ਵਾਲੇ ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਫੜ ਕੇ ਅੰਦਰ ਸਿੱਟੋ। ਕਿਉਂ ਖਾਣ ਪੀ ਐਵੇਂ ਸਪਾ ਕੇ ਇਸ਼ਤਿਹਾਰ ਦੇ ਲਾਲ ਜੇ ਤੁਰੇ ਫਿਰਦੇ ਹੋ? ਐ ਇਸ਼ਤਿਹਾਰ ਨਸ਼ਾ ਬੰਦ ਹੁੰਦਾ ਹੁੰਦਾ। ਅਸੀਂ ਕਰਾਇਆ ਸੀ, ਲੋਕਾਂ ਨੇ, ਸਾਡੇ ਲੋਕਾਂ ਨੇ ਕਰਾਇਆ। ਜਿੰਨਾ ਚਿਰ ਮੈਂ ਅੰਦਰ ਰਿਹਾ ਉਦੋਂ ਵੀ ਬੰਦ ਰਿਹਾ, ਬਾਹਰ ਆਏ ਤੁਸੀਂ ਬੰਦ ਰਿਹਾ। ਲੋਕ ਡਰਦੇ ਸੀ ਕਿਉਂ ਟੀਮ ਬਣੀ ਹੋਈ ਸੀ ਪੂਰੀ, ਹੌਲੀ ਹੌਲੀ ਟੀਮ ਡਰਾਲੀ, ਨਾਲ ਜਿਹੜੇ ਪਰਚੇ ਪਾਉਣ ਲੱਗ।